Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੋਏ ਹਾਂ, ਇਹ ਮਾਤਾ ਕਾਲੀ ਦਾ ਇੱਕ ਛੋਟਾ ਜਿਹਾ ਹਵਨ ਦੱਸਣ ਜਾ ਰਹੇ ਹਾਂ, ਜਿਹਦੇ ਨਾਲ ਘਰ ਦੀ ਨੈਗੇਟਿਵਿਟੀ ਜਾਂ ਘਰ ਦਾ ਕੋਈ ਵੀ ਰੁਕਿਆ ਹੋਇਆ ਕੰਮ ਸੌ ਪਰਸੈਂਟ ਪੂਰਾ ਹੁੰਦਾ ਆ। ਇਸ ਹਵਨ ਦੀ ਵਿਧੀ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚੋਂ ਨੈਗੇਟਿਵ ਐਨਰਜੀ ਦਾ ਜਿਹੜਾ ਖਾਤਮਾ ਹੋ ਜਾਏਗਾ, ਚੰਗੀਆਂ ਐਨਰਜੀਆਂ ਦਾ ਵਾਸ ਹੋ ਜਾਏਗਾ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਤਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਪਹਿਲਾਂ ਮਿਲਦੀਆਂ ਰਹਿਣਗੀਆਂ। ਦੋਸਤੋ, ਤਾਂ ਹੁਣ ਅਸੀਂ ਗੱਲ ਕਰਦੇ ਹਾਂ ਮਾਤਾ ਕਾਲੀ ਦੇ ਹਵਨ ਬਾਰੇ, ਜਿਹੜਾ ਕਿ ਬਹੁਤ ਸੌਖਾ ਤੇ ਸਰਲ ਸਰਲ ਹਵਨ ਆ। ਇਸ ਹਵਨ ਦੇ ਨਾਲ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਘਰ ਦੇ ਵਿੱਚੋਂ ਜਿੰਨੀ ਵੀ ਨੈਗੇਟਿਵ ਐਨਰਜੀ ਹੈ, ਜਿੰਨੀ ਵੀ ਨਕਾਰਾਤਮਕ ਊਰਜਾ ਆ, ਉਸ ਨੂੰ ਘਰ ਤੋਂ ਬਾਹਰ ਕਰ ਦਿੰਦੀ ਹੈ। ਘਰ ਦੇ ਵਿੱਚ ਚੰਗੀਆਂ ਚੀਜ਼ਾਂ, ਪੋਜ਼ੀਟਿਵ ਐਨਰਜੀ ਦਾ ਵਾਸ ਹੋ ਜਾਂਦਾ ਹੈ। ਔਰ ਮਾਤਾ ਕਾਲੀ ਦਾ ਜਿਹੜਾ ਰੱਖਿਆ, ਪੂਰੀ ਮਾਤਾ ਕਾਲੀ ਤੁਹਾਡੇ ਘਰ ਦੇ ਉੱਤੇ ਰੱਖਿਆ ਕਰਦੀ ਹੈ, ਤੁਹਾਡੀ ਪਰਿਵਾਰ ਦੀ, ਤੁਹਾਡੀ ਤੇ ਤੁਹਾਡੇ ਹਰ ਇੱਕ ਘਰ ਦੇ ਜੀਅ ਦੀ ਰੱਖਿਆ ਹੁੰਦੀ ਹੈ। ਤਾਂ ਦੋਸਤੋ, ਤੁਹਾਡੇ ਜਿੰਨੇ ਵੀ ਕੋਈ ਕੰਮ ਹੋਣਗੇ ਅੜੇ, ਉਹ ਮੁਸ਼ਕਲਾਂ ਵਾਲੇ ਪਏ ਹੋਣਗੇ ਕੰਮ, ਕੋਈ ਕੰਮ ਆ, ਉਹ ਵੀ ਪੂਰੇ ਹੋਣੇ ਸ਼ੁਰੂ ਹੋ ਜਾਂਦੇ ਆ ਜਦੋਂ ਇਹ ਹਵਨ ਲਗਾਤਾਰ ਮਾਤਾ ਕਾਲੀ ਦਾ ਹੁੰਦਾ ਆ। ਔਰ ਇਹ ਹਵਨ ਇੰਨਾ ਕੁ ਸੌਖਾ ਹਵਨ ਹੈ, ਕੋਈ ਜ਼ਿਆਦਾ ਵੱਡਾ ਨਹੀਂ ਗਾ। ਇਹਨੂੰ ਤੁਸੀਂ ਘਰ ਦੇ ਵਿੱਚ ਹੀ ਕਰਨਾ ਹੈ, ਕਿਤੇ ਬਾਹਰ ਨਹੀਂ ਕਰਨਾ, ਆਪਣੇ ਆਪ ਕਰਨਾ, ਕਿਸੇ ਤੋਂ ਕਰਾਉਣ ਦੀ ਲੋੜ ਨਹੀਂ ਹੈਗੀ। ਬਸ ਤੁਸੀਂ ਹਵਨ ਦੀ ਵਿਧੀ ਨੂੰ ਚੰਗੀ ਤਰ੍ਹਾਂ ਪੜ੍ਹ ਕੇ, ਚੰਗੀ ਤਰ੍ਹਾਂ ਸੁਣ ਕੇ ਉਸੇ ਵਿਧੀ ਨਾਲ ਕਰ ਲੈਣਾ ਤਾਂ ਕਿ ਤੁਹਾਡੇ ਜਿੰਨੇ ਵੀ ਕਾਰਜ ਆ ਸਾਰੇ ਪੂਰੇ ਹੋਣਗੇ। ਤਾਂ ਦੋਸਤੋ, ਵੀਡੀਓ ਨੂੰ ਬਿਨਾਂ ਸਕਿਪ ਕੀਤੇ ਦੇਖਿਓ, ਫਿਰ ਤੁਸੀਂ comment ਦੇ ਵਿੱਚ ਪੁੱਛਦੇ ਹੋ ਕਿ ਕਿੱਦਾਂ ਕਰਨਾ ਸੀ ਜੀ, ਆਹ ਕਿੱਦਾਂ ਕਰਨਾ ਸੀ। ਗੱਲ ਨੂੰ ਕੱਲੀ ਕੱਲੀ ਨੂੰ ਸਮਝ ਲੈਣਾ ਤਾਂ ਕਿ ਕਿਸੇ ਵੀ ਚੀਜ਼ ਦੀ ਕੋਈ ਕਮੀ ਪੇਸ਼ੀ ਰਹਿ ਨਾ ਜਾਵੇ। ਸਾਰੀ ਗੱਲ ਨੂੰ ਚੰਗੀ ਤਰ੍ਹਾਂ ਨੋਟ ਕਰ ਲਿਓ, ਕਾਪੀ ਪੈਨ ਲੈ ਕੇ ਨੋਟ ਕਰ ਲਿਆ ਕਰੋ ਤਾਂ ਕਿ ਸੌਖਾ ਤਰੀਕਾ ਹੁੰਦਾ ਆ, ਤਾਂ ਕਿ ਪਤਾ ਲੱਗ ਜਾਂਦਾ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਹਵਨ ਦੇ ਇਸ ਵਿਧੀ ਨੂੰ ਕਿਸ ਤਰੀਕੇ ਨਾਲ ਤੁਸੀਂ ਕਰਨਾ। ਜਿਸ ਤਰ੍ਹਾਂ ਹੁਣ ਤੁਹਾਡੇ ਘਰ ਦੇ ਵਿੱਚ ਮੰਨ ਲਓ ਨੈਗੇਟਿਵ ਐਨਰਜੀ, ਇਸ ਤਰ੍ਹਾਂ ਕੋਈ ਕਹਿ ਲਓ ਕਿ ਬਿਮਾਰ ਰਹਿੰਦਾ ਹੋਵੇ, ਕੋਈ ਬੰਦਾ ਬਿਮਾਰ ਚੱਲਦਾ ਹੋਵੇ, ਕੋਈ ਦਵਾ ਦਾਰੂ ਨਾ ਲੱਗਦੀ ਹੋਵੇ, ਉਹ ਬੰਦਾ ਕੀ ਕਰੇ? ਇਸ ਮਾਤਾ ਕਾਲੀ ਦੇ ਹਵਨ ਨੂੰ ਕਰੇ।
ਔਰ ਜਿਹੜਾ ਇਹ ਹਵਨ ਆ ਮਾਤਾ ਕਾਲੀ ਦੀ ਕਿਰਪਾ ਦੇ ਨਾਲ ਬਹੁਤ ਛੇਤੀ ਫਲਦਾਇਕ ਹੁੰਦਾ, ਸਫਲ ਹੁੰਦਾ ਹੈ। ਤਾਂ ਦੋਸਤੋ, ਜੇ ਇਹ ਤਾਂ ਹੁਣ ਬਿਮਾਰੀ ਵਾਸਤੇ ਦੱਸ ਦਿੱਤਾ, ਜੇ ਕਿਸੇ ਦਾ ਕੋਈ ਕੰਮ ਧੰਦਾ ਬੰਦ ਹੋਇਆ ਹੋਵੇ ਤਾਂ ਇਹ ਹਵਨ ਉੱਥੇ ਕੀਤਾ ਜਾਵੇ ਤਾਂ ਕੰਮ ਧੰਦਾ ਚੱਲ ਪੈਂਦਾ ਹੈ। ਜੇ ਕੋਈ ਹੋਰ ਕਿਤੇ ਭੀੜ ਪਈ ਹੋਵੇ, ਮੁਸ਼ਕਿਲ ਪਈ ਹੋਵੇ, ਬੁਰੀਆਂ ਚੀਜ਼ਾਂ ਜਿੱਥੇ ਕੋਈ ਕਿਸੇ ਨੇ ਕੋਈ ਤੰਤਰ ਜਾਦੂ ਟੂਣਾ ਕੀਤਾ ਹੋਵੇ, ਤਾਂ ਵੀ ਉਸ ਘਰ ਦੇ ਵਿੱਚ ਜਦੋਂ ਇਹ ਹਵਨ ਹੋਣਾ ਸ਼ੁਰੂ ਹੋ ਜਾਂਦਾ ਆ ਤਾਂ ਉੱਥੇ ਦੀ ਜਿਹੜੀ ਜੋ ਵੀ ਤੰਤਰ ਕਿਰਿਆ ਕੀਤੀ ਹੁੰਦੀ ਹੈ ਉਹ ਮਾਤਾ ਕਾਲੀ ਸਾਰਾ ਨਸ਼ਟ ਕਰ ਦਿੰਦੀ ਹੈ ਇਸ ਹਵਨ ਦੇ ਨਾਲ। ਤਾਂ ਦੋਸਤੋ, ਇਹ ਹਵਨ ਇੰਨਾ ਕੁ ਪਾਵਰਫੁਲ ਹੈ, ਇਹਨੂੰ ਕਰਨ ਦੇ ਨਾਲ ਜਿਹੜੇ ਚਮਤਕਾਰ ਤੁਸੀਂ ਆਪ ਦੇਖੋਗੇ, ਤੁਹਾਨੂੰ ਆਪਣੇ ਆਪ ਪਤਾ ਲੱਗਣਾ, ਕਿਉਂ ਕਰਕੇ ਚਮਤਕਾਰ ਕਦੀ ਵੀ ਇੱਕ ਤਰੀਕੇ ਦਾ ਨਹੀਂ ਹੁੰਦਾ, ਹਮੇਸ਼ਾ ਕੋਈ ਨਾ ਕੋਈ ਚੀਜ਼ ਹੈ ਅਲੱਗ ਤਰੀਕੇ ਦੀ ਹੁੰਦੀ ਹੈ। ਭਗਤੀ ਦਾ ਮਾਰਗ ਅਲੱਗ-ਅਲੱਗ ਤਰੀਕੇ ਨਾਲ ਦਰਸਾਉਂਦਾ ਹੈ। ਹਰ ਇੱਕ ਅਨੁਭਵ ਜਿਹੜਾ ਹੁੰਦਾ ਆ ਉਹ ਆਪਣੀ ਆਪਣੀ ਊਰਜਾ ਦੇ ਮੁਤਾਬਿਕ ਮਿਲਦਾ ਆ। ਤਾਂ ਦੋਸਤੋ, ਜੇ ਕੋਈ ਹੁਣ ਤੁਹਾਡੀ ਦੁਕਾਨ ਹੋਵੇ, ਕੰਮ ਧੰਦਾ ਨਾ ਚੱਲਦਾ ਹੋਵੇ, ਤਾਂ ਉੱਥੇ ਤੁਸੀਂ ਇਹ ਹਵਨ ਕਰ ਦੇਣਾ ਤਾਂ ਦੁਕਾਨ 'ਤੇ ਕੰਮ ਧੰਦਾ ਤੁਹਾਡਾ ਬਹੁਤ ਛੇਤੀ ਚੱਲਣਾ ਸ਼ੁਰੂ ਹੋ ਜਾਏਗਾ। ਜੇ ਕੋਈ ਹੋਰ ਮੁਸ਼ਕਲ ਪਈ ਹੋਵੇ, ਜੇ ਮੰਨ ਲਓ ਐਸਾ ਕੋਈ ਕੰਮ ਅੜ ਗਿਆ ਹੋਵੇ ਜਿਹੜਾ ਹੁੰਦਾ ਹੀ ਨਾ ਹੋਵੇ, ਕੋਈ ਪੂਰਾ ਹੀ ਨਾ ਹੁੰਦਾ ਹੋਵੇ, ਤਾਂ ਇਸ ਹਵਨ ਨੂੰ ਉਸ ਕੰਮ ਦੇ ਨਾਲ ਕਿਰਪਾ ਦੇ ਜਿਹੜੀ ਜਿਹੜਾ ਹਵਨ ਹੈ ਜਦੋਂ ਕਰਨਾ ਹੈ, ਮਾਤਾ ਕਾਲੀ ਦੀ ਕਿਰਪਾ ਦੇ ਨਾਲ ਉਹ ਕੰਮ ਪੂਰਾ ਹੋਵੇਗਾ। ਉਹਦੇ ਵਿੱਚ ਉਹਦਾ ਜ਼ਿਕਰ ਕੀਤਾ ਜਾਵੇ, ਉਹ ਕੰਮ ਛੇਤੀ ਪੂਰਾ ਹੋ ਜਾਂਦਾ। ਜੇ ਕੋਈ ਕੋਰਟ ਕਚਹਿਰੀ ਦਾ ਕੇਸ ਚੱਲਦਾ ਹੋਵੇ ਤਾਂ ਵੀ ਤੁਸੀਂ ਮਾਤਾ ਕਾਲੀ ਦੀ ਕਿਰਪਾ ਦੇ ਨਾਲ ਇਸ ਕੋਰਟ ਇਸ ਹਵਨ ਦੇ ਨਾਲ ਉਹ ਕੇਸ ਨੂੰ ਤੁਸੀਂ ਜਿੱਤ ਹਾਸਲ ਕਰ ਲਓਗੇ। ਤਾਂ ਦੋਸਤੋ, ਹੁਣ ਤੁਸੀਂ ਕਰਨਾ ਕਿੱਦਾਂ ਹੈ ਪਹਿਲਾਂ ਸੁਣ ਲਓ। ਹਵਨ ਦੀ ਸਮੱਗਰੀ ਕਿਹੜੀ ਹੈ? ਇੱਕ ਤਾਂ ਤੁਸੀਂ ਲੈਣੀ ਆ ਪੀਲੀ ਸਰ੍ਹੋਂ, ਠੀਕ ਹੈ। ਪੀਲੀ ਸਰ੍ਹੋਂ ਅੱਧਾ ਕਿਲੋ ਲੈਣੀ ਆ ਤੁਸੀਂ। ਕਾਲੀ ਸਰ੍ਹੋਂ ਹੁੰਦੀ ਇੱਕ ਜਿਹਨੂੰ ਰਾਈ ਕਹਿੰਦੇ ਆ, ਅੱਧਾ ਕਿਲੋ ਉਹ ਲੈ ਲੈਣੀ ਆ, ਠੀਕ ਹੈ। ਪਾਈਆ ਲੈਣੇ ਤੁਸੀਂ ਤਿਲ, ਪਾਈਆ ਨਹੀਂ ਤੇ ਅੱਧਾ ਕਿਲੋ ਤੁਸੀਂ ਤਿਲ, ਤਿੰਨੋਂ ਚੀਜ਼ਾਂ ਅੱਧਾ ਅੱਧਾ ਕਿਲੋ ਲੈ ਲੈਣੀਆਂ, ਠੀਕ ਹੈ। ਘਰ ਦੇ ਵਿੱਚ ਹਵਨ ਕੋਈ ਤਸਲਾ ਲਾਉਂਦਾ ਹੋਵੇ ਉਹਦੇ 'ਚ ਹਵਨ ਕਰ ਸਕਦੇ ਆ, ਜਾਂ ਹਵਨ ਦਾ ਕੋਈ ਛੋਟਾ ਜਿਹਾ ਇੱਕ ਹਵਨ ਕੁੰਡ ਆਉਂਦਾ ਚਾਲੀ ਪੰਜਾਹ ਰੁਪਏ ਦਾ, ਉਹ ਲੈ ਕੇ ਘਰ 'ਚ ਹਵਨ ਕਰਨਾ ਆ, ਠੀਕ ਹੈ। ਇਹ ਹਵਨ ਤੁਸੀਂ ਕਿਸੇ ਸ਼ਨੀਵਾਰ ਤੋਂ ਸ਼ੁਰੂ ਕਰ ਸਕਦੇ ਹੋ। ਇਸ ਜਿਹੜਾ ਹਵਨ ਹੈ ਰਾਤ ਦੇ ਟਾਈਮ ਹੋਣਾ ਘਰ ਦੇ ਵਿੱਚ, ਰਾਤ ਨੂੰ ਅੱਠ ਨੌ ਵਜੇ ਸ਼ੁਰੂ ਕਰਕੇ ਜਿੰਨਾ ਵੀ ਤੁਸੀਂ ਇਹ ਹਵਨ ਆਪਣੀ ਇੱਛਾ ਅਨੁਸਾਰ ਕਰ ਸਕਦੇ ਹੋ, ਚਾਹੇ ਇੱਕ ਮਾਲਾ ਕਰ ਲਓ, ਦੋ ਕਰ ਲਓ, ਪੰਜ ਕਰ ਲਓ, ਜਿੰਨੀਆਂ ਵੀ ਕਰਨੀਆਂ ਉਸੇ ਤਰੀਕੇ ਨਾਲ ਹਵਨ ਕਰਨਾ ਹੈ। ਤਾਂ ਜਦੋਂ ਹਵਨ ਕਰਨਾ ਹੈ ਮੰਤਰ ਸੁਣ ਲਓ ਪਹਿਲਾਂ ਮਾਤਾ ਕਾਲੀ ਦਾ ਕਿਹੜਾ ਉਚਾਰਨ ਕਰਨਾ ਤੁਸੀਂ, ਕਿਹੜਾ ਮੰਤਰ ਬੋਲਣਾ। ਮੰਤਰ ਇਹ ਬੋਲਣਾ ਆ, ਓਮ ਕਰੀਮ ਕਰੀਮ ਕਾਲਿਕਾਏ ਨਮः।
ਓਮ ਕਰੀਮ ਕਰੀਮ ਕਾਲਿਕਾਏ ਨਮः ਨਾਲ ਸੁਆਹਾ ਲਾ ਦੇਣਾ, ਠੀਕ ਹੈ। ਓਮ ਕਰੀਮ ਕਰੀਮ ਕਾਲਿਕਾਏ ਨਮः ਸਵਾਹਾ ਜਦੋਂ ਹਵਨ ਦੇਣਾ। ਬਸ ਤੁਸੀਂ ਇਹ ਤਿੰਨੋਂ ਚੀਜ਼ਾਂ ਜਿਹੜੀਆਂ ਮਿਲਾ ਕੇ ਇਹਦੀਆਂ ਘਰ ਦੇ ਵਿੱਚ ਆਹੂਤੀਆਂ ਦੇ ਦੇਣੀਆਂ। ਰੋਜ਼ ਤੁਸੀਂ ਇੱਕ ਮਾਲਾ ਕਰਕੇ ਜਿਹਨੂੰ ਇੱਕ ਸੌ ਅੱਠ ਮਣਕੇ ਦੀ ਮਾਲਾ ਦੇ ਮੁਤਾਬਿਕ ਤੁਸੀਂ ਆਹੂਤੀਆਂ ਦੇ ਦੇਣੀਆਂ, ਤਾਂ ਤੁਹਾਡਾ ਕੰਮ ਜਿਹੜਾ ਥੋੜ੍ਹੇ ਦਿਨਾਂ 'ਚ ਬਣਨੇ ਸ਼ੁਰੂ ਹੋ ਜਾਣਗੇ। ਤੁਹਾਨੂੰ ਆਪ ਪਤਾ ਚੱਲ ਜਾਏਗਾ ਇਹ ਹਵਨ ਕਿੰਨਾ ਪਾਵਰਫੁੱਲ ਹੈ। ਤਾਂ ਦੋਸਤੋ, ਇਸ ਹਵਨ ਦੇ ਵਿੱਚ ਕੋਈ ਵਿਘਨ ਨਹੀਂ ਪੈਣਾ ਚਾਹੀਦਾ, ਨਾ ਇਹਦੇ ਵਿੱਚ ਕੋਈ ਨਾਗਾ ਪੈਣਾ ਚਾਹੀਦਾ। ਲਗਾਤਾਰ ਕੰਟੀਨਿਊ ਇਹ ਕਰਨਾ ਆ ਤੁਸੀਂ ਬਿਨਾਂ ਨਾਗਾ ਪਾਏ ਹੋਏ, ਤਾਂ ਇਹਦਾ ਜਿਹੜਾ ਰਿਜ਼ਲਟ ਹੈ ਤੁਹਾਨੂੰ ਆਪਣੇ ਆਪ ਪਤਾ ਚੱਲ ਜੂਗਾ। ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਤਾਂ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।